ਜਿੱਤਣ ਤੋਂ ਬਾਅਦ ਪਹਿਲੀ ਵਾਰ ਮੱਥਾ ਟੇਕਣ ਆਏ ਸ਼੍ਰੀ ਗੁਰੂ ਰਵਿਦਾਸ ਧਾਮ ਵਿੱਚ ਮਹਿੰਦਰ ਭਗਤ ਨੇ ਇੰਡੀਆ india news ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਵੀ ਜਲੰਧਰ ਵੈਸਟ ਦੀਆਂ ਸਮੱਸਿਆਵਾਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ, ਚਾਹੇ ਉਹ ਸਮੱਸਿਆ ਪੀ- ਸੀਵਰੇਜ ਦੇ ਪਾਣੀ ਦੀ ਹੋਵੇ, ਚਾਹੇ ਉਹ ਸਮੱਸਿਆ ਪੀਣ ਵਾਲੇ ਪਾਣੀ ਦੀ ਹੋਵੇ ਜਾਂ ਵਰਿਆਣੇ ਡੰਪ ਦੀ ਹੋਵੇ। ਜੋ ਵੀ ਸਮੱਸਿਆ ਵਾ, ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ ਜਿਹੜੀਆਂ ਸਮੱਸਿਆ ਲਟਕਦੀਆਂ ਆ ਰਹੀਆਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਔਰ ਉਹਨਾਂ ਨੇ ਜਲੰਧਰ ਵੈਸਟ ਦੇ ਵੋਟਰਾਂ ਦਾ ਖਾਸ ਕਰਕੇ ਧੰਨਵਾਦ ਕੀਤਾ ਕਿ ਉਹਨਾਂ ਨੇ ਐਡੀ ਵੱਡੀ ਲੀਡਰ ਉਹਨਾਂ ਨੂੰ ਜਿਤਾਇਆ ਵਾ ਤੇ ਜਿਤਾ ਕੇ ਜਿਹੜਾ ਵਾ ਦੂਜੀ ਵਾਰ ਜਿਹੜੀ ਹੈ ਆਮ ਆਦਮੀ ਪਾਰਟੀ ਇੱਥੋਂ ਜਿੱਤ ਕੇ ਜਿਹੜੀ ਹੁਣ ਵਿਧਾਨ ਸਭਾ ਦੇ ਵਿੱਚ ਜਿਹੜੀ ਹੈ ਗਈ ਹੈ। ਕੈਮਰਾਮੈਨ ਮਨੀ ਦੇ ਨਾਲ ਨਰਿੰਦਰ ਗੁਪਤਾ, india news Punjab, ਜਲੰਧਰ। ਬੜੀ ਵੱਡੀ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ?
ਬਹੁਤ ਅੱਛੀ ਗੱਲ ਹੈ ਜੀ। ਸਾਰਾ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਦਾ ਪ੍ਰਤਾਪ ਹੈ। ਉਹਨਾਂ ਨੇ ਜੋ ਪੰਜਾਬ ਦੀ ਜਨਤਾ ਲਈ ਕੰਮ ਕੀਤੇ, ਜਨਤਾ ਨੇ ਉਹਨਾਂ ਨੂੰ ਸਵੀਕਾਰ ਕੀਤਾ ਤੇ ਜਨਤਾ ਨੇ ਖੁਸ਼ ਹੋ ਕੇ ਮਾਨ ਸਾਹਿਬ ਦੇ ਕੰਮਾਂ ਨੂੰ ਮੋਹਰ ਲਾਈ ਹੈ।
ਵੈਸਟ ਹਲਕੇ ਦੇ ਵਿੱਚ ਕਈ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਕਾਫੀ ਦੇਰਾਂ ਤੋਂ ਲਟਕਦੇ ਆ ਰਹੇ ਨੇ, ਸਾਲਾਂ ਤੋਂ, ਜਿੱਦਾਂ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਫਿਰ ਸਭ ਤੋਂ ਵੱਡੀ ਹੈ ਵਰਿਆਣਾ ਡੰਪ ਦੀ ਸਮੱਸਿਆ। ਇਹ ਕਦੋਂ ਤੱਕ ਹੱਲ ਹੋ ਜਾਏਗੀ?
ਜਲੰਧਰ ਵੈਸਟ ਦੀਆਂ ਸਾਰੀਆਂ ਸਮੱਸਿਆ, ਜਨਤਾ ਦੇ ਜਿੰਨੇ ਵੀ ਸਮੱਸਿਆਵਾਂ ਨੇ, ਕੰਮ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ। ਸਾਡਾ ਹਮੇਸ਼ਾ ਅਸੀਂ ਸੇਵਾ ਮਾਧਿਅਮ ਲੈ ਕੇ ਰਾਜਨੀਤੀ 'ਚ ਆਏ ਹਾਂ, ਉਹ ਸਭ ਤੋਂ ਪਹਿਲੇ ਸੇਵਾ ਕਰਦੇ ਆਏ ਹਾਂ, ਹੁਣ ਵੀ ਕਰਾਂਗੇ। ਸੋ ਕੋਈ ਵੀ ਸਮੱਸਿਆ ਨਹੀਂ ਰਹਿਣ ਦੇਵਾਂਗੇ ਅਸੀਂ ਹਲਕੇ ਵੈਸਟ ਜਲੰਧਰ ਵਿੱਚ।
ਅਗਰ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ, ਤਾਂ ਉਹਨਾਂ ਵੱਲੋਂ ਗੱਲ ਕਹੀ ਗਈ ਸੀ।
ਨਹੀਂ, ਇਹ ਗੱਲ ਚਾਰ।